ਲਓ ਵੀ ਮਿੱਤਰੋ, ਅੱਜ ਤੁਹਾਨੂੰ ਸਵਾਰੀ ਵਾਲੀਆਂ ਘੋੜੀਆਂ ਦਿਖਾਉਣੀਆਂ। ਇੱਕ ਲਾਸਟ ਤੇ ਅਨਲੋਡਿੰਗ ਦਾ ਬਲੌਗ ਵੀ ਆ, ਘੋੜੀ ਤੇ ਵਛੇਰਾ ਆਏ ਆ ਨਵੇਂ, ਉਹ ਵੀ ਦੇਖ ਲਓ। ਪਹਿਲਾਂ ਮੂਹਰੇ ਮੂਹਰੇ ਆਪਾਂ ਘੋੜੀਆਂ ਦਿੰਦੇ ਆ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਆ ਵੱਡੇ ਕੱਦ ਦੀ ਜਿਹੜੇ ਘੋੜੀ ਭਾਲਦੇ ਆ ਤਾਂ ਮਹੰਤਾਂ ਵਾਲਾ ਘੋੜਾ ਤਾਂ ਸੁਣਿਆ ਹੀ ਹੋਣਾ ਤੁਸੀਂ, ਬਹੁਤ ਵੱਡਾ ਘੋੜਾ ਸੀ, ਉਹਦੀ ਬੱਚੀ ਆ, ਉਮਰ ਸਾਢੇ ਛੇ ਸੱਤ ਸਾਲ ਦੇ ਆਸ-ਪਾਸ ਆ। ਨੁਕਰੇ ਬੱਚੇ ਦਿੰਦੀ ਆ, ਪਹਿਲਾਂ ਦੋ ਨੁਕਰੀਆਂ ਵਛੇਰੀਆਂ ਦਿੱਤੀਆਂ। ਤਕਰੀਬਨ ਲਗਭਗ ਬਾਹਠ ਬਾਹਠ ਇੰਚ ਦੇ ਆਸ-ਪਾਸ ਇਹਦੀ ਵੀਡੀਓ, ਕੋਈ ਪ੍ਰੋਫੈਸ਼ਨਲ ਵੀਡੀਓ ਨਹੀਂ, ਨਾਰਮਲ ਵੀਡੀਓ ਖੜੀ ਦੀ ਆ। ਫਾਰਮ ਤੇ ਭਰਾ ਦੇਖਣ ਆਏ ਸੀ ਤਾਂ ਉਦੋਂ ਕਲਿੱਪ ਬਣਾ ਲਈ ਸੀ। ਹਜੇ ਇਹ ਨਵਾਉਣ ਵਾਲੀ ਆ, ਫੋਟੋ ਵੀਡੀਓ ਦੀ ਨਵਾ ਕੇ ਖਿੱਚਾਂ। ਗਰਦਨ ਦੀ ਲੰਬਾਈ ਦੇਖ ਲਓ, ਲੈਂਥ ਦੇਖ ਲਓ, ਆਡੀ ਪਤਾ ਚੱਲਦਾ ਇਹਦੇ ਖਾਨਦਾਨ ਦਾ। ਤੋਰਾ ਤੂਰਾ ਸੋਹਣਾ ਤੁਰਦੀ, ਸਵਾਰੀ ਦੀ ਪਾਸ, ਅੰਦਰ ਦੀ ਚੈੱਕ ਪਾਸ ਆ, ਮੌਕੇ ਤੇ ਖਾਲੀ ਆ। ਮੂੰਹ ਮਾ ਚਿੱਟਾ, ਨੁਕਰੇ ਬੱਚੇ ਦੇਣ ਵਾਲੀ ਵੱਡੇ ਕੱਦ ਦੀ ਘੋੜੀ ਹੈ। ਸੋ ਜਿਹੜੇ ਭਰਾਵਾਂ ਨੇ ਵੱਡੇ ਕੱਦ ਦੀ ਘੋੜੀ ਨੁਕਰੇ ਬੱਚੇ ਦੇਣ ਵਾਲੀ, ਉਹ ਦੇਖ ਲਓ। ਜੇ ਮਾਰਵਾੜੀ ਲੈਣੀ ਹੈ ਜਾਇਜ਼ ਰੇਟ ਦੀ, ਆਹ ਘੋੜੀ ਦੇਖ ਲਓ। ਇੱਕ ਤਾਂ ਰੇਟ ਜਾਇਜ਼ ਆ, ਦੂਜਾ ਜੈਰਾਜ ਤੋਂ ਮੇਟ ਹੋਈ ਹੋਈ ਆ, ਪੰਦਰਾਂ ਦਿਨ ਮੇਟ ਹੋਈ ਨੂੰ ਹੋ ਗਏ, ਤੇ ਅੰਦਰ ਦੀ ਸਾਫ਼ ਆ, ਹੱਥਾਂ ਪੈਰਾਂ ਦੀ ਸਾਫ਼ ਆ, ਮੱਥੇ ਛੋਟਾ ਜਿਹਾ ਫੁੱਲ ਆ ਤੇ ਮਗਰਲੇ ਦੋ ਪੈਰ ਥੋੜ੍ਹੇ ਥੋੜ੍ਹੇ ਚਿੱਟੇ ਆ। ਸਵਾਰੀ ਸੂਰੀ ਦੀ ਪਾਸ ਆ, ਸੋਹਣਾ ਤੁਰਦੀ ਆ। ਤੇ ਨੰਬਰ ਤਿੰਨ ਤੇ ਆਹ ਅਵਲਕ ਘੋੜੀ ਦੇਖ ਲਓ, ਹਜੇ ਨਵੀਂ ਉਮਰ ਦੀ, ਪਹਿਲੀ ਵਾਰ ਗੁਰਦਿੱਤ ਤੋਂ ਮੇਟ ਹੋਈ ਆ। ਇਹਨੂੰ ਵੀ ਚੌਦਾਂ ਪੰਦਰਾਂ ਦਿਨ ਮੇਟ ਹੋਈ ਨੂੰ ਹੋ ਗਏ। ਰੰਗ ਨੂੰ ਦੇਖ ਦੇਖੋ ਕਿੰਨਾ ਸੋਹਣਾ, ਤੇ ਉਮਰ ਤਿੰਨ ਸਾਲ ਹਜੇ, ਚਾਰ ਦੰਦ ਹੋਣ ਲੱਗੀ ਆ, ਤੇ ਕੱਦ ਸੱਠ ਇੰਚ, ਲੰਬਾਈ ਲੰਬੂਈ ਵੀ ਸੋਹਣੀ ਆ, ਗਰਦਨ ਗੁਰਦਨ ਵੀ ਸੋਹਣੀ, ਮਣੀਆਂ ਮੁਣੀਆਂ ਚੰਗਾ, ਕੰਨ ਕੰਡੀਸ਼ਨ ਦੀ ਚੰਗੀ ਆ। ਮੇਨ ਗੱਲ ਆ ਰੰਗ ਤੇ ਡੱਬ ਬਹੁਤ ਸੋਹਣਾ। ਬਾਕੀ ਬਾਲ ਭੌਰੀਆਂ ਦੀ ਸਾਫ਼ ਆ ਦੋਸਤੋ, ਹੱਥਾਂ ਪੈਰਾਂ ਦੀ ਜਮਾਂ ਸਾਫ਼ ਆ, ਅੰਦਰ ਦੀ ਵੀ ਚੈੱਕ ਪਾਸ ਆ, ਗੁਰਦਿੱਤ ਤੋਂ ਮੇਟ ਹੋਈ ਹੋਈ। ਗੁਰਦਿੱਤ ਆਪਣਾ ਵਿਜੇ ਰਾਜ ਵਾਲਾ ਬੱਚਾ, ਦਿਲਬਾਗ ਰਣੀਏ ਦਾ ਪੋਤਾ। ਸਵਾਰੀ ਸੂਰੀ ਦੀ ਇਹ ਵੀ ਪਾਸ ਆ। ਬਾਕੀ ਨੇੜਿਓਂ ਦੂਰੋਂ ਤੁਸੀਂ ਆਪ ਦੇਖ ਲਓ, ਰੰਗ ਬਹੁਤ ਸੋਹਣਾ। ਕਾਫੀ ਭਰਾ ਅਵਲਕ ਘੋੜੀ ਦੇ ਫੈਨ ਹੁੰਦੇ ਆ ਤਾਂ ਉਹ ਆਹ ਦੇਖ ਲਿਓ। ਜੇ ਕਿਸੇ ਨੂੰ ਪੰਜਾਬ ਨਸਲ ਦੀ ਚਾਹੀਦੀ ਹੋਈ, ਮੱਝੂ ਵਾਲੀ ਚਾਹੀਦੀ ਹੋਈ, ਤਾਂ ਉਹ ਆਹ ਦੇਖ ਲਿਓ। ਸੱਤ ਸੱਠ ਕੁ ਇੰਚ ਦੀ ਇਹ ਹੈ ਜੀ, ਗਰਦਨ ਗੁਰਦਨ ਇਹਦੀ ਵੀ ਚੰਗੀ ਹੈ, ਕੰਨ ਕੁੰਨ ਸੋਹਣਾ, ਤੇ ਇਹ ਮੌਕੇ ਤੇ ਹੀਟ 'ਚ ਆ ਜੀ। ਜੇ ਕਿਸੇ ਭਰਾ ਨੇ ਆਪਦੇ ਘੋੜੇ ਤੋਂ, ਕਿਸੇ ਨੀਲੇ ਤੋਂ ਜਾਂ ਹੋਰ ਤੋਂ ਭਰਾਉਣੀ ਹੋਵੇ ਤਾਂ ਉਹ ਦੇਖ ਸਕਦਾ, ਨਹੀਂ ਆਪਾਂ ਅੱਜ ਇਹਨੂੰ ਜੈਰਾਜ ਤੋਂ ਜੰਪ ਦੇਵਾਂਗੇ ਜੀ। ਸੱਠ ਕੁ ਇੰਚ ਹਾਈਟ ਆ ਦੋਸਤੋ, ਸਾਢੇ ਚਾਰ ਸਾਲ ਉਮਰ ਹੈ ਜੀ, ਸੂਈ ਹੋਈ ਆ ਪਹਿਲਾਂ, ਅੰਦਰ ਦੀ ਸਾਫ਼ ਆ, ਡਾਕਟਰ ਕਰਮਜੀਤ ਤੋਂ ਚੈੱਕ ਹੋਈ ਹੈ ਜੀ, ਤੇ ਬਾਲ ਭੌਰੀਆਂ ਸਾਫ਼ ਆ, ਹੱਥਾਂ ਪੈਰਾਂ ਦੀ ਜਮਾਂ ਸਾਫ਼। ਬਾਕੀ ਰੰਗ ਰੁੰਗ ਤੁਸੀਂ ਸਾਰਾ ਦੇਖ ਸਕਦੇ ਹੋ, ਤੁਹਾਡੇ ਸਾਹਮਣੇ, ਕੋਈ ਓਹਲਾ ਪੜਦਾ ਨਹੀਂ ਹੈ ਨਾ, ਸਾਰੀ ਚੀਜ਼ ਤੁਹਾਡੇ ਸਾਹਮਣੇ। ਬਾਲ ਭੌਰੀਆਂ ਦੀ ਵੀ ਜਮਾਂ ਸਾਫ਼ ਆ, ਸੱਠ ਕੁ ਇੰਚ ਹਾਈਟ ਆ। ਤੇ ਜੇ ਦਰਮਿਆਨੇ ਪੈਸੇ ਲਾਉਣੇ ਆ ਤਾਂ ਚੰਗੇ ਡਿਜ਼ਾਈਨ ਵਾਲੀ ਘੋੜੀ ਬਰੀਡਿੰਗ ਵਾਸਤੇ ਚਾਹੀਦੀ ਹੈ ਮਾਰਵਾੜੀ ਕਰੈਕਟਰਾਂ ਦੀ, ਤਾਂ ਆਹ ਘੋੜੀ ਦੇਖ ਲਿਓ। ਚਾਰ ਸਾਢੇ ਚਾਰ ਸਾਲ ਉਮਰ ਆ, ਮੱਥੇ ਪਟਾ, ਇੱਕ ਪੈਰ ਚਿੱਟਾ, ਪਰ ਜਿਹੜੀ ਲੈਂਥ ਆ ਜਾਂ ਕੋਈ ਗਰਦਨ ਦਾ ਸਟਾਈਲ ਆ, ਆਪਾਂ ਕਹਿ ਸਕਦੇ ਮਾਰਵਾੜੀ ਵਾਲੀ ਬਰੀਕੀ ਉਹ ਸਾਰੀ ਇਹ 'ਚ ਹੈਗੀ। ਧੌਣ ਦੇਖੋ, ਲੰਬੀ ਧੌਣ ਆ, ਮਣੀਆਂ ਮੁਣੀਆਂ ਬਹੁਤ ਚੰਗਾ ਲੱਗਿਆ ਹੋਇਆ, ਕੁੰਡੀ ਵਾਲਾ ਕੰਨ ਆ। ਤੇ ਮੇਨ ਗੱਲ ਆ ਵੀ ਬਲੇਜ ਬਹੁਤ ਪ੍ਰੋਪਰ ਆਇਆ। ਦੇਖੋ ਬਲੇਜ ਕਿੰਨਾ ਸੋਹਣਾ, ਸਿੱਧਾ ਵਿਚਾਲੋਂ ਸਿੱਧਾ ਆਉਂਦਾ ਹੋਇਆ, ਨੱਕ ਦੇ ਦੋਨੇ ਸਾਈਡ ਹੀ ਰਿਹਾ, ਆਏ ਨਹੀਂ ਕੋਈ ਸਾਈਡ ਨੂੰ ਨਹੀਂ ਪਾਟਿਆ ਜਾਂ ਚੌੜਾ ਜ਼ਿਆਦਾ ਨਹੀਂ ਹੋਇਆ, ਬਹੁਤ ਸੋਹਣਾ ਬਲੇਜ ਲੱਗਿਆ। ਤੇ ਉਨਾਹਠ ਇੰਚ ਇਹਦੀ ਹਾਈਟ ਆ ਦੋਸਤੋ, ਮੌਕੇ 'ਤੇ ਖਾਲੀ ਆ। ਇੱਕ ਸੂਆ ਦਿੱਤਾ ਹੋਇਆ ਜੀ ਇਹਨੇ, ਅੰਦਰ ਦੀ ਹੁਣ ਸਾਫ਼ ਆ, ਚੈੱਕ ਹੋਈ ਹੋਈ। ਸਵਾਰੀ ਦੀ ਬਹੁਤ ਸੋਹਣਾ ਤੁਰਦੀ, ਚਾਲ ਚੂਲ ਬਹੁਤ ਜ਼ਿਆਦਾ ਚੰਗੀ ਹੈ। ਮੈਂ ਕਲਿੱਪਾਂ ਵੀ ਲਾਊਂ ਚਾਲ ਦੀਆਂ, ਪੂਰੀ ਦੇਖ ਲਓ ਤੁਸੀਂ। ਪਹਿਲਾਂ ਲੈਂਥ, ਗਰਦਨ ਦੀ ਲੈਂਥ ਦੇਖੋ ਤੇ ਇਹਦੇ ਸਰੀਰ ਦੀ ਲੈਂਥ ਦੇਖੋ, ਪੂਰੀ ਚੰਗੀ ਬਰੀਡਿੰਗ ਲਈ। ਜਿਵੇਂ ਨਵੇਂ ਬੰਦੇ ਨੇ ਹੁਣ ਤਾਂ ਪਹਿਲੀ ਵਾਰ ਸ਼ੁਰੂ ਕਰਨਾ ਕੰਮ, ਤਾਂ ਉਹ ਆਹ ਦੇਖਿਓ। ਤੇ ਉਸ ਤੋਂ ਬਾਅਦ ਆ ਇੱਕ ਆਹ ਦੇਖੋ ਬਿੱਲੀ ਘੋੜੀ, ਮੱਥੇ ਪਟਾ, ਚਾਰੇ ਪੈਰ ਚਿੱਟੇ, ਪੰਜ ਕਲਿਆਣਾ ਜੀ, ਸੱਠ ਕੁ ਇੰਚ ਇਹਦੀ ਹਾਈਟ ਆ, ਸਾਢੇ ਚਾਰ ਸਾਲ ਇਹਦੀ ਉਮਰ, ਦੇਮਨ ਲੱਗਿਆ ਹੋਇਆ, ਮੱਥੇ ਸਿੰਗਲ ਭੌਰੀ, ਦੋਨੇ ਅੱਖਾਂ ਤੋਂ ਬਿੱਲੀ ਆ। ਤੇ ਸਵਾਰੀ ਸੂਰੀ ਦੀ ਇਹ ਵੀ ਪਾਸ ਹੈ ਜੀ, ਮੌਕੇ 'ਤੇ ਇਹ ਵੀ ਖਾਲੀ ਹੈ। ਇਹਦੀ ਬੱਚੀ ਬਲੋਤਰੇ ਸੇਲ ਹੋਈ ਹੈ ਜੀ, ਹੁਣ ਮੌਕੇ 'ਤੇ ਖਾਲੀ ਹੈ, ਸੂਈ ਹੋਈ ਹੈ ਪਹਿਲਾਂ। ਗਰਦਨ ਗੁਰਦਨ ਇਹਦੀ ਬਹੁਤ ਚੰਗੀ ਹੈ, ਰੰਗ ਬਹੁਤ ਚੰਗਾ ਤੇ ਸਕਿਨ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਹੈ। ਆਪਾਂ ਕਹਿ ਦਈਏ ਮਾਲਸ਼ ਕਰ ਕਰ ਜਮਾਂ ਬਰੀਕ ਆ, ਜਿਵੇਂ ਆਪਾਂ ਮਾਰਵਾੜੀ 'ਚ ਕੁਆਲਿਟੀ ਸਕਿਨ ਦੀ ਭਾਲਦੇ ਹਾਂ, ਉਹ ਇਹ 'ਚ ਮਿਲ ਜਾਣੀ ਆਪਾਂ ਨੂੰ। ਬਾਕੀ ਇਹਦਾ ਇਹ ਫਾਇਦਾ, ਚਾਹੇ ਨੁਕਰੇ ਤੋਂ ਭਰਾ ਲਓ ਚਾਹੇ ਮਾਰਵਾੜੀ ਤੋਂ, ਉਹੀ ਜਿਹਾ ਬੱਚੇ ਦੇ ਜਾਣੇ ਨੇ। ਮਾਰਕਾ ਬਹੁਤ ਚੰਗਾ ਲੱਗਿਆ ਹੋਇਆ ਘੋੜੀ ਦੇ। ਬਾਕੀ ਸਵਾਰੀ ਸੂਰੀ ਦੀ ਸਾਊ ਠੰਡੀ ਆ, ਸੋਹਣਾ ਤੁਰਦੀ ਆ। ਇਸ ਤੋਂ ਬਿਨਾਂ ਇੱਕ ਵਛੇਰੀ ਦਿਖਾਉਂਦੇ ਪਹਿਲਾਂ ਤੁਹਾਨੂੰ, ਉਹ ਦੇਖੋ ਮਾਰਵਾੜੀ, ਮੱਥੇ ਫੁੱਲ, ਬੁੱਲ ਚਿੱਟਾ ਜੀ ਤੇ ਇੱਕ ਪੈਰ ਥੋੜ੍ਹਾ ਚਿੱਟਾ, ਦਸ ਕੁ ਮਹੀਨੇ ਉਮਰ ਹੋਈ ਆ। ਗਰਦਨ ਗੁਰਦਨ ਦੇਖੋ, ਲੈਂਥ ਦੇਖੋ। ਆ ਬੱਚੀ ਵੀਡੀਓ 'ਚ ਨਹੀਂ ਆਪਦੇ ਆਪ ਨੂੰ ਓਨਾ ਸ਼ੋਅ ਕਰਦੇ ਜਿੰਨਾ ਸਾਹਮਣੇ ਦੱਸੋ। ਸਾਹਮਣੇ ਆ ਕੇ ਦੇਖੋ ਤੁਸੀਂ, ਦੇਖਿਓ ਇਹਦਾ ਹੱਡ ਪੈਰ ਕਿੰਨਾ ਖੁੱਲ੍ਹਾ, ਲੰਬਾਈ 'ਚ ਕਿੰਨੀ ਆ। ਮੰਨ ਲਓ ਇੱਕ ਬਰੂਡ ਮੇਅਰ, ਚੰਗੀ ਬਰੂਡ ਮੇਅਰ ਬਣਨ ਵਾਲੀ ਆ। ਇਹਦੇ ਖਾਨਦਾਨ ਦਾ ਵੀ ਸਾਰਾ ਪਤਾ ਦੋਸਤੋ ਤੁਹਾਨੂੰ, ਸਾਰੀ ਲਾਈਨ ਦੀ ਕਨਫਰਮੇਸ਼ਨ ਮਿਲ ਜੂ ਇਹਦੀ, ਹੈ ਨਾ। ਬਾਕੀ ਬਾਲ ਭੌਰੀਆਂ ਦੀ, ਹੱਥਾਂ ਪੈਰਾਂ ਦੀ ਸਾਫ਼ ਆ, ਦਸ ਮਹੀਨੇ ਉਮਰ ਆ, ਕੁੰਡੀ ਵਾਲਾ ਕੰਨ ਆ ਤੇ ਲੈਂਥ ਗਰਦਨ ਦੀ ਬਹੁਤ ਚੰਗੀ ਆ। ਬੱਚੀ ਨਵਾਉਣ ਵਾਲੀ, ਨਵਾ ਕੇ ਕਿਸੇ ਦਿਨ ਇਹਦੀ ਫੋਟੋ ਵੀਡੀਓ ਕਰਾਂਗੇ, ਤੁਹਾਡੇ ਸਾਹਮਣੇ ਲਿਆਵਾਂਗੇ। ਤੇ ਹੁਣ ਜਿਹੜਾ ਆਪਾਂ ਅਨਲੋਡਿੰਗ ਦਾ ਬਲੌਗ ਤੁਹਾਨੂੰ ਕਿਹਾ ਸੀ, ਉਹ ਦਿਖਾ ਦੀ। ਇਹ ਤਿੰਨ ਜਾਨਵਰ ਆਏ ਦੋਸਤੋ,
ਨੁਕਰੀ ਵਛੇਰੀ, ਵਿਚਾਲੇ ਆ ਜਿਹੜਾ ਵਛੇਰਾ ਤੇ ਖੱਬੇ ਪਾਸੇ ਉਹਦੀ ਮਾਂ ਖੜੀ ਹੈ ਵਛੇਰੇ ਦੀ। ਮਾਂ ਦੇ ਮੱਥੇ ਫੁੱਲ, ਦੋ ਪੈਰ ਚਿੱਟੇ ਆ। ਸਾਰਿਆਂ ਤੋਂ ਪਹਿਲਾਂ ਤੁਹਾਨੂੰ ਵਛੇਰਾ ਚੈੱਕ ਕਰਾਉਂਦੇ ਹਾਂ, ਚੈੱਕ ਕਰਿਓ ਵਛੇਰਾ। ਮੱਝੂ ਕੇ ਲੈਣ ਦਾ ਦੋਸਤੋ, ਫੌਜੀ ਦਾ ਪੋਤਾ ਆ ਗਿਆ, ਮੁਹੱਬਤ ਘੋੜੇ ਦਾ ਬੱਚਾ ਆ ਗਿਆ। ਮੁਹੱਬਤ ਬਾਈ ਨੰਜੇ ਕੋਲ ਸੀ ਜਿਹੜਾ ਮਾਣੂਕੇ, ਬਹੁਤ ਵੱਡਾ ਘੋੜਾ, ਚੰਗਾ ਘੋੜਾ, ਬੱਚੇ ਚੰਗੇ ਆ ਰਹੇ ਆ ਦੋਸਤੋ। ਮਾਲਕਾਂ ਨੇ ਮੁੰਨ ਤੇ ਥੋੜ੍ਹਾ ਤਾਂ ਡੱਬ 'ਚ ਲੱਗ ਰਿਹਾ, ਪਰ ਬੱਚੇ ਦਾ ਕਲਰ ਬਹੁਤ ਚੰਗਾ ਬਣਨਾ, ਜਾਇਜ਼ ਰੇਟ ਦਾ। ਲੱਤ ਦੀ ਨਲੀ ਨੂਲੀ ਚੈੱਕ ਕਰਿਓ, ਗਰਦਨ ਦੀ ਲੰਬਾਈ ਚੈੱਕ ਕਰਿਓ, ਕੰਨ ਕੰਡੀਸ਼ਨ ਬਹੁਤ ਚੰਗੀ ਹੈ। ਤੇ ਉਸ ਤੋਂ ਬਾਅਦ ਆਹ ਨੁਕਰੀ ਵਛੇਰੀ ਤੇ ਆਹ ਵਛੇਰੇ ਦੀ ਮਾਂ ਖੜੀ ਹੈ ਜੀ ਮਾਰਵਾੜੀ।
ਆਪਾਂ ਨਾਲ ਦੇ ਨਾਲ ਜਿਹੜਾ ਜਾਨਵਰ ਉਤਰੂ ਉਹਦੀ ਡਿਟੇਲ ਦੇਈ ਜਾਂਦੇ ਹਾਂ, ਤੁਹਾਨੂੰ ਪਤਾ ਜਿਹਾ ਚੱਲ ਜੂ, ਮੋਟਾ ਮੋਟਾ ਓਵਰਵਿਊ ਜਿਹਾ ਦੇ ਦਿੰਦੇ ਹਾਂ। ਇਹ ਨੁਕਰੀ ਬੱਚੀ ਹੈ ਦੋਸਤੋ, ਸਮੁੰਦਰ ਦੀ ਪੋਤੀ ਹੈ ਜੀ, ਬਹਿਬਲ ਵਾਲੇ ਹੰਸ ਦੀ ਹੈ। ਜਦੋਂ ਹੰਸ ਦਾ ਨਾਂ ਸੁਣਿਆ ਹੋਣਾ ਤਾਂ ਤੁਹਾਨੂੰ ਬੱਚੀ ਦੀਆਂ ਮਜ਼ਬੂਤੀਆਂ ਦਿਖ ਹੀ ਗਈਆਂ ਹੋਣੀਆਂ, ਕਿਉਂਕਿ ਹੰਸ ਦੇ ਵੀ ਜਿੰਨੇ ਕੁ ਬੱਚੇ ਮੈਂ ਮਾਰਕੀਟ 'ਚ ਦੇਖੇ ਆ, ਚੰਗੇ ਰੇਟਾਂ 'ਤੇ ਵਿਕੇ ਆ, ਚੰਗੀ ਕੁਆਲਿਟੀ ਹੈ ਜੀ, ਕਿਉਂਕਿ ਹੱਡ ਪੈਰ ਬਹੁਤ ਖੁੱਲ੍ਹਾ ਹੈ। ਤੁਸੀਂ ਦੇਖ ਸਕਦੇ ਹੋ ਬੱਚੀ ਦਾ ਵੀ ਹੱਡ ਪੈਰ ਕਿੰਨਾ ਮਜ਼ਬੂਤ ਆ। ਮੰਨ ਲਓ ਕੀ ਕਹਿਣਾ, ਇੱਕ ਦੋ ਸਪੋਟ ਕੰਨਾਂ 'ਚ ਹੋਣ ਪਰ ਪਿੰਡੇ 'ਤੇ ਸਪੋਟ ਹੈ ਨਹੀਂ। ਪਰ ਬੱਚੀ ਦੀ ਹਾਈਟ ਦੇਖੋ, ਲੈਂਥ ਦੇਖੋ, ਹੱਡ ਪੈਰ ਖੁੱਲ੍ਹਾ, ਮਜ਼ਬੂਤੀ ਪੂਰੀ ਆ ਬੱਚੀ ਦੀ। ਬਹਿਬਲ ਵਾਲੇ ਹੰਸ ਦੀ ਗਾਰੰਟੀ ਨਾ ਹੋ ਦੋਸਤੋ। ਅਤੇ ਨੰਬਰ ਤਿੰਨ 'ਤੇ ਆਪਾਂ ਕਹਿ ਸਕਦੇ ਹਾਂ ਹੀਰੇ ਜੰਮਣ ਵਾਲੀ ਖਾਣ, ਜਿਹੋ ਜਿਹੇ ਘੋੜੇ ਤੋਂ ਭਰਾਓਗੇ ਉਹ ਜਿਹਾ ਬੱਚਾ ਦੇ ਜਾਣਾ। ਘੋੜੀ ਪੀਟਲ ਆ, ਕਿਉਂਕਿ ਮੌਕੇ 'ਤੇ ਖਾਲੀ ਘੋੜੀ ਆ, ਹੀਟ ਕੱਢੀ ਖੜੀ ਆ, ਪਰ ਢਿੱਡ ਤੋਂ ਐਂ ਲੱਗਦਾ ਜਿਵੇਂ ਪੰਜ ਸੱਤ ਮਹੀਨੇ ਹੀ ਗੱਭਣ ਹੁੰਦੇ। ਜਿੱਦਣ ਗੱਭਣ ਹੋ ਗਈ ਉਦਣ ਤੁਸੀਂ
ਕੁਆਲਿਟੀ ਚੈੱਕ ਕਰ ਸਕਦੇ ਹੋ ਕੀ ਦਊ, ਕਿਉਂਕਿ ਪੇਟ ਪੂਟ ਵੱਡਾ, ਉਣਾਹਠ ਇੰਚ ਘੋੜੀ ਦੀ ਹਾਈਟ ਆ, ਮਗਰਲੇ ਦੋ ਪੈਰ ਚਿੱਟੇ, ਮੱਥੇ ਫੁੱਲ, ਵਛੇਰਾ ਹਜੇ ਪੰਜ ਕੁ ਮਹੀਨਿਆਂ ਦਾ ਹੋਇਆ, ਬਰਾਬਰ ਹੋਇਆ ਖੜਾ। ਹਾਈਟ ਵਾਲੇ ਬੱਚੇ ਜੰਮਣੇ ਹੋਣੇ ਦੋਸਤੋ। ਪੂਰੀ ਚੰਗੀ ਰੇਟ, ਜਾਇਜ਼ ਰੇਟ ਦੀ ਘੋੜੀ ਆ। ਤਿੰਨਾਂ ਚੋਂ ਆਹ ਤਿੰਨਾਂ ਜਾਨਵਰਾਂ ਚੋਂ ਜੇ ਕੋ ਤੁਹਾਡੇ ਕੋਈ ਜਾਨਵਰ ਪਸੰਦ ਹੋਇਆ ਤੁਸੀਂ ਉਹ ਵੀ ਦੇਖ ਸਕਦੇ ਆ। ਘੋੜੀ ਹੈ ਜੀ, ਮਗਰ ਨੀ ਵਛੇਰਾ ਅਤੇ ਨੰਬਰ ਤਿੰਨ 'ਤੇ ਆ ਵਛੇਰੀ ਆ। ਇਹ ਹੈਗੀ ਬਹਿਬਲ ਵਾਲੇ ਹੰਸ ਤੋਂ। ਪਸੰਦ ਹੋਈ ਤਾਂ ਨੰਬਰਾਂ 'ਤੇ ਸੰਪਰਕ ਕਰ ਲਿਓ।